ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjabi story mail ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬੇਅੰਤ ਸਿੰਘ ਬਰੀਵਾਲ ਦੁਆਰਾ ਲਿਖੇ ਗਏ ਨਾਵਲ ਬੁਝੀ ਅੱਗ ਦੀਆਂ ਲਾਟਾਂ ਦਾ ਭਾਗ 6ਵਾਂ ਲੈ ਕੇ ਆਏ ਹਾਂ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵੀ ਵਧੀਆ ਲੱਗੇਗਾ। ਆਓ ਸ਼ੁਰੂ ਕਰਦੇ ਹਾਂ। ਸ਼ਾਮ ਤੱਕ ਸੀਰਤ ਦੀ ਡੋਲੀ ਵਿਦਾ ਕਰ ਦਿੱਤੀ ਗਈ। ਖੁਸ਼ੀ ਵਾਲਾ ਮਾਹੌਲ ਗਮਗੀਨ ਹੋ ਚੁੱਕਾ ਸੀ। ਰਾਤ ਤੱਕ ਸਾਰਾ ਕੰਮ ਖਤਮ ਕਰਵਾ ਕੇ ਕਰਨ ਤੇ ਬੇਅੰਤ ਬੇਅੰਤ ਦੇ ਛੱਜੂ ਵਾਲੇ ਚੁਬਾਰੇ 'ਚ ਆ ਕੇ ਸੋ ਗਏ। ਅਗਲੇ ਦਿਨ ਸਵੇਰੇ ਉੱਠਦਿਆਂ ਹੀ ਕਰਨਵੀਰ ਬੋਲਿਆ, ਲੈ ਬਾਈ ਬਰੀ ਵਾਲਿਆ, ਮੈਂ ਚੱਲਿਆ ਪਿੰਡ ਨੂੰ, ਮੇਰੇ ਤੋਂ ਕਾਲਜ ਨਹੀਂ ਜੀ ਜਾ ਹੋਣਾ। ਅੱਜ ਭਾਊ 2 ਦਿਨ ਦੀ ਵਿਆਹ ਦੀ ਭੱਜ ਨੱਸ ਨੇ ਮੈਨੂੰ ਥਕਾਇਆ ਪਿਆ। ਕਰਨਵੀਰ ਉੱਠ ਕੇ ਪਿੰਡ ਨੂੰ ਚਲਾ ਗਿਆ। ਬੇਅੰਤ ਕਾਲਜ ਜਾਣ ਲਈ ਬੱਸ ਅੱਡੇ ਪਹੁੰਚ ਗਿਆ। ਹਲੇ ਉਹ ਕਾਲਜ ਜਾਣ ਲਈ ਬੱਸ ਚੜ੍ਹਨ ਹੀ ਲੱਗਾ ਸੀ, ਉਹਨੂੰ ਸੀਤਲ ਦੀ ਸਹੇਲੀ ਨੇ ਆਵਾਜ਼ ਮਾਰੀ। ਜਦ ਉਹਨੇ ਪਿੱਛੇ ਮੁੜ ਕੇ ਦੇਖਿਆ ਤਾਂ ਸੀਤਲ ਦੀ ਸਹੇਲੀ ਪਾਲੀ ਖੜੀ ਸੀ। ਬੇਅੰਤ ਹੱਸਦਾ ਹੋਇਆ ਬੋਲਿਆ, ਆ ਵੀ ਚੰਦ ਦੇ ਗ੍ਰਹਿਣ, ਚੰਦ ਕਿੱਥੇ ਛੱਡ ਆਂਦਾ ਅੱਜ? ਪਰ ਪਾਲੀ ਅੱਗੋਂ ਕੁਝ ਨਾ ਬੋਲੀ, ਜਿਵੇਂ ਉਹਦੇ ਕੋਲ ਸ਼ਬਦ ਮੁੱਕ ਗਏ ਹੋਣ। ਉਹ ਚੁੱਪਚਾਪ ਖੜੀ ਬੇਅੰਤ ਨੂੰ ਦੇਖਦੀ ਰਹੀ, ਜਿਵੇਂ ਕੋਈ ਪੱਥਰ ਦੀ ਹੁੰਦੀ ਆ। ਫਿਰ ਉਹਨੇ ਆਪਣੀ ਜੈਕਟ ਦੀ ਜੇਬ ਚੋਂ ਇੱਕ ਚਿੱਠੀ ਕੱਢੀ ਤੇ ਬੇਅੰਤ ਦੇ ਹੱਥ ਤੇ ਰੱਖ ਦਿੱਤੀ। ਬੇਅੰਤ ਨੇ ਵੀ ਅਣਗੌਲਿਆ ਜਿਹਾ ਕਰ ਚਿੱਠੀ ਜੇਬ ਵਿੱਚ ਪਾ ਲਈ ਤੇ ਨਾ ਕੁਝ ਪੁੱਛਿਆ ਤੇ ਨਾ ਕੁਝ ਦੱਸਿਆ। ਬੱਸ ਦੀ ਬਾਰੀ ਨੂੰ ਹੱਥ ਪਾਉਂਦਾ ਬੱਸ ਚੜ੍ਹ ਗਿਆ। ਕਾਲਜ ਵੀ ਉਹਦਾ ਦਿਲ ਨਾ ਲੱਗਾ, ਕਿਉਂਕਿ ਨਾ ਕੀਰਤ ਆਈ ਸੀ ਤੇ ਨਾ ਕਰਨਵੀਰ। ਉਹ ਵੀ ਅਣਮਨੇ ਮਨ ਨਾਲ 2 ਲੈਕਚਰ ਲਵਾ ਕੇ ਵਾਪਸ ਮੁੜ ਆਇਆ। ਚੁੱਪਚਾਪ ਆ ਕੇ ਚੁਬਾਰੇ ਦੀਆਂ ਪੌੜੀਆਂ ਚੜ੍ਹ ਗਿਆ। ਉਹ ਕਦੇ ਇੰਨਾ ਖਾਮੋਸ਼ ਨਹੀਂ ਸੀ ਹੋਇਆ, ਪਰ ਅੱਜ ਪਤਾ ਨਹੀਂ ਉਹਨੂੰ ਕੀ ਹੋ ਗਿਆ ਸੀ। ਉਹਨੇ ਮੰਜੇ ਤੇ ਪਏ ਪਏ ਨੇ ਜੇਬ ਚੋਂ ਸ਼ੀਤਲ ਵਾਲੀ ਚਿੱਠੀ ਕੱਢੀ। ਚਿੱਠੀ ਦੇ ਬੋਲ ਸਨ, ਕਿਵੇਂ ਆ ਬਰੀ ਵਾਲਿਆ, ਉਮੀਦ ਹੈ ਠੀਕ ਠਾਕ ਹੋਵੇਂਗਾ। ਜ਼ਿੰਦਗੀ ਤੇ ਸੱਚੀਓ ਕੋਈ ਜ਼ੋਰ ਨਹੀਂ ਚੱਲਦਾ ਯਾਰ, ਬਸ ਇੰਨਾ ਸਮਝ ਲਾ ਤੇਰਾ ਮੇਰਾ ਸਾਥ ਇੱਥੋਂ ਤੱਕ ਹੀ ਲਿਖਿਆ ਸੀ ਰੱਬ ਨੇ, ਪਰ ਪਲੀਜ਼ ਕੋਈ ਗੱਲ ਦਿਲ ਤੇ ਨਾ ਲਾਈਂ। ਸੀਤਲ। ਇਸ ਵਾਰ ਸ਼ੀਤਲ ਨੇ ਤੇਰੀ ਸ਼ੀਤਲ ਨਹੀਂ ਸੀ ਲਿਖਿਆ, ਸਿਰਫ ਸੀਤਲ ਦੇ ਸ਼ਬਦ ਲਿਖਿਆ ਸੀ। ਬੇਅੰਤ ਨੂੰ ਲੱਗਾ ਜਿਵੇਂ ਕਿਸੇ ਨੇ ਹੱਸਦੇ ਬੱਚੇ ਕੋਲੋਂ ਸਭ ਕੁਝ ਖੋਹ ਉਹਨੂੰ ਸੜਕ ਤੇ ਅਨਾਥ ਬਣਾ ਕੇ ਸੁੱਟ ਦਿੱਤਾ ਹੋਵੇ, ਉਹਦੇ ਕਾਲਜੇ 'ਚੋਂ ਰੁੱਗ ਭਰਿਆ ਗਿਆ ਹੋਵੇ। ਪਰ ਅਗਲੇ ਹੀ ਪਲ ਉਹਨੇ ਸੋਚਿਆ, ਹੋ ਸਕਦਾ ਸੀਤਲ ਨੇ ਕੋਈ ਮਜ਼ਾਕ ਕੀਤਾ ਹੋਵੇ। 3 ਸਾਲ ਦਾ ਪਿਆਰ ਕੋਈ ਇੰਚ ਇੱਕਦਮ ਥੋੜ੍ਹੀ ਤੋੜ ਸਕਦਾ। ਹੋ ਸਕਦਾ ਮੈਂ ਬਿਨਾਂ ਉਹਨੂੰ ਦੱਸੇ ਵਿਆਹ ਚਲਿਆ ਗਿਆ ਸੀ, ਮਿਲਿਆ ਵੀ ਨਹੀਂ, ਤਾਂ ਕਰਕੇ ਜਾਣ ਕੇ ਮੈਨੂੰ ਦੁੱਖ ਦੇਣ ਲਈ ਲਿਖ ਦਿੱਤਾ ਹੋਵੇ। ਇਹਨਾਂ ਸੋਚਾਂ 'ਚ ਉਹਨੂੰ ਰਾਤ ਪੈ ਗਈ। ਅੱਜ ਉਹ ਰੱਬ ਦੇ ਘਰ ਵੀ ਨਹੀਂ ਗਿਆ, ਬਸ ਮਰਿਆਂ ਵਾਂਗ ਪਿਆ ਰਿਹਾ ਕਮਰੇ 'ਚ। ਪਰ ਵਕਤ ਕਦ ਰੁਕਦਾ, ਰਾਤ ਵੀ ਆਖਿਰ ਬੀਤਣੀ ਹੀ ਸੀ, ਸੋ ਉਹ ਵੀ ਬੀਤ ਗਈ। ਅਗਲੇ ਦਿਨ ਜਦੋਂ ਉਹ ਕਾਲਜ ਜਾਣ ਲਈ ਬੱਸ ਚੜ੍ਹਨ ਲੱਗਾ, ਪਾਲੀ ਫੇਰ ਉਸ ਨੂੰ ਮਿਲੀ ਤੇ ਬੋਲੀ, ਬੇਅੰਤ, ਤੈਨੂੰ ਸ਼ੀਤਲ ਨੇ ਰਾਮਬਾਗ ਬੁਲਾਇਆ।
ਉਹ ਚੁੱਪਚਾਪ ਉਧਰ ਨੂੰ ਤੁਰ ਪਿਆ। ਰਾਮ ਬਾਗ 'ਚ ਬੈਠੀ ਸ਼ੀਤਲ ਪਹਿਲਾਂ ਹੀ ਉਹਦਾ ਇੰਤਜ਼ਾਰ ਕਰ ਰਹੀ ਸੀ। ਬੇਅੰਤ ਨੂੰ ਦੇਖਦਿਆਂ ਬੋਲੀ, ਆ ਗਿਆ ਬਰੀ ਵਾਲਿਆ, ਆ ਬੈਠ। ਉਹ ਚੁੱਪਚਾਪ ਸ਼ੀਤਲ ਨਾਲ ਬੈਂਚ ਤੇ ਬੈਠ ਗਿਆ। ਇੱਕ ਲੰਬੀ ਚੁੱਪ ਤੋਂ ਬਾਅਦ ਸ਼ੀਤਲ ਦੇ ਪਤਲੇ ਗੁਲਾਬੀ ਬੁੱਲ ਹਿੱਲੇ। ਬੇਅੰਤ, ਆਪਣੀ ਸਾਂਝ ਇੱਥੋਂ ਤੱਕ ਹੀ ਸੀ। ਪਲੀਜ਼ ਗੱਲ ਦਿਲ ਤੇ ਨਾ ਲਾਵੀਂ। ਮੈਂ ਆਪਣੀ ਪੂਰੀ ਫੈਮਿਲੀ ਨਾਲ ਸਿਡਨੀ ਜਾ ਰਹੀ ਹਾਂ। ਆਖਿਰ ਬੋਲ ਉਹਦੇ ਅੰਦਰੋਂ ਮਸਾਂ ਫਸ ਕੇ ਨਿਕਲੇ, ਜਿਵੇਂ ਉਹਨੇ ਸਾਰੇ ਸਰੀਰ ਦੀ ਸ਼ਕਤੀ ਇਕੱਠੀ ਕਰਕੇ ਮਸਾਂ ਬੋਲੇ ਹੋਣ। ਪਰ ਸ਼ੀਤਲ, ਮੈਨੂੰ ਕਿਹਦੇ ਆਸਰੇ ਛੱਡ ਕੇ ਚੱਲੀ ਆਂ? ਬੇਅੰਤ ਨੇ ਅੰਤਾਂ ਦੀ ਦਰਦ ਭਰੀ ਆਵਾਜ਼ ਨਾਲ ਸ਼ੀਤਲ ਨੂੰ ਬਿਨਾਂ ਦੇਖੇ ਸਵਾਲ ਕੀਤਾ। ਸ਼ੀਤਲ ਨੇ ਇੱਕ ਵਾਰ ਭਰੀਆਂ ਅੱਖਾਂ ਨਾਲ ਬੇਅੰਤ ਨੂੰ ਸਿਰ ਤੋਂ ਪੈਰਾਂ ਤੱਕ ਵੇਖਿਆ, ਫਿਰ ਇੱਕਦਮ ਨਜ਼ਰਾਂ ਪਾਸੇ ਕਰ ਲਈਆਂ, ਜਿਵੇਂ ਉਹਦਾ ਕਾਲਜਾ ਪਾਟ ਗਿਆ ਹੋਵੇ। ਫਿਰ ਸੀਨੇ ਤੇ ਪੱਥਰ ਰੱਖਦੀ ਬੋਲੀ, ਜਿਹਦੇ ਆਸਰੇ ਹੀਰ ਰਾਂਝੇ ਨੂੰ ਛੱਡ ਕੇ ਗਈ ਸੀ। ਪਰ ਮੇਰੇ ਤੋਂ ਕੰਨ ਪੜਵਾ ਜੋਗੀ ਨਹੀਂ ਬਣ ਹੋਣਾ ਸ਼ੀਤਲ। ਇਸ ਵਾਰ ਤਾਂ ਜਾਣੋ ਬੇਅੰਤ ਦਾ ਸ਼ਬਦਾਂ ਦੇ ਨਾਲ ਰੋਣ ਵੀ ਨਿਕਲ ਗਿਆ ਹੋਵੇ। ਚੰਦਰਿਆ, ਮਾਪਿਆਂ ਤੋਂ ਬਾਗੀ ਵੀ ਤਾਂ ਨਹੀਂ ਹੋ ਸਕਦੀ। ਕਿਵੇਂ ਬਗਾਵਤ ਕਰ ਦੇਵਾਂ ਉਸ ਪਿਓ ਸਾਹਮਣੇ ਜਿਸ ਨੇ ਧੀ ਹੋਣ ਦੇ ਬਾਵਜੂਦ ਵੀ ਮੈਨੂੰ ਪੁੱਤਾਂ ਵਾਂਗ ਪਾਲਿਆ। ਕੀ ਆਖਾਂ ਉਸ ਮਾਂ ਨੂੰ ਜਿਸ ਨੇ ਗਿੱਲੇ ਥਾਂ ਆਪ ਪੈ ਕੇ ਮੈਨੂੰ ਸੁੱਕੇ ਥਾਂ ਪਾ ਕੇ ਵੱਡਾ ਕੀਤਾ। ਕੀ ਆਖਾਂ ਕਿਸੇ ਦੇ 3 ਸਾਲਾਂ ਦੇ ਪਿਆਰ ਨੇ ਗਲ ਘੁੱਟ ਦਿੱਤਾ ਉਹਨਾਂ ਦੇ 20 ਸਾਲਾਂ ਦੇ ਪਿਆਰ ਦਾ। ਤੈਨੂੰ ਮੈਂ ਛੱਡ ਕੇ ਜਾ ਰਹੀ ਹਾਂ ਉਸ ਨੀਲੀ ਛੱਤ ਵਾਲੇ ਦੇ ਆਸਰੇ ਜੋ ਨਿਆਸਰਿਆਂ ਨੂੰ ਵੀ ਆਸਰੇ ਦਿੰਦਾ। ਜਾ ਬਰੀ ਵਾਲਿਆ, ਤੈਨੂੰ ਰੱਬ ਦੇ ਹਵਾਲੇ ਕੀਤਾ ਚੰਦਰਿਆ। ਆਖਰੀ ਬੋਲਾਂ ਤੇ ਸ਼ੀਤਲ ਦੀਆਂ ਭੁੱਬਾਂ ਨਿਕਲ ਗਈਆਂ। ਪਰ ਬਰੀ ਵਾਲਿਆ, ਮੇਰੀ ਉਡੀਕ ਕਰੀਂ, ਮੈਂ ਵਾਪਸ ਆਵਾਂਗੀ। ਬੋਲ, ਕਰੇਂਗਾ ਨਾ ਉਡੀਕ, ਬੋਲ। ਬੇਅੰਤ ਜਿਵੇਂ ਪੱਥਰ ਹੋ ਗਿਆ ਸੀ, ਜਿਵੇਂ ਉਹਦੇ ਦਿਲ ਨੇ ਧੜਕਣਾ ਛੱਡ ਦਿੱਤਾ ਹੋਵੇ। ਉਹਨੂੰ ਸੁਣ ਨਹੀਂ ਰਿਹਾ ਸੀ ਸ਼ੀਤਲ ਕੀ ਬੋਲ ਰਹੀ ਆ। ਸ਼ੀਤਲ ਇੱਕੋ ਸ਼ਬਦ ਬੋਲੀ ਜਾ ਰਹੀ ਸੀ ਕਿ ਬੋਲ ਬਰੀ ਵਾਲਿਆ, ਕਰੇਂਗਾ ਮੇਰੀ ਉਡੀਕ? ਬੋਲਦਾ ਕਿਉਂ ਨਹੀਂ? ਜਦ ਸ਼ੀਤਲ ਨੇ ਬੇਅੰਤ ਨੂੰ ਹੱਥ ਲਾਇਆ, ਉਹ ਤਰਪਕ ਗਿਆ ਤੇ ਉੱਬੜ ਬਾਹੇ ਬੋਲਿਆ, ਹਾਂ ਹਾਂ ਸ਼ੀਤਲ, ਕਰਾਂਗਾ ਤੇਰੀ ਉਡੀਕ, ਉਹ ਵੀ ਆਖਰੀ ਸਾਹ ਤੱਕ। ਸ਼ਾਇਦ ਇਹ ਗੱਲ ਸ਼ੀਤਲ ਨੇ ਸਿਰਫ ਉਹਨੂੰ ਇੱਕ ਦਿਲਾਸਾ ਦੇਣ ਲਈ ਕਹੀ ਸੀ, ਪਰ ਸ਼ੀਤਲ, ਸਿਆਣੇ ਕਹਿੰਦੇ ਆ ਪੰਛੀ ਤੇ ਪਰਦੇਸ਼ੀ ਕਦੇ ਮੁੜਦੇ ਨਹੀਂ ਹੁੰਦੇ। ਬੇਅੰਤ ਭਰੀਆਂ ਅੱਖਾਂ ਨਾਲ ਸ਼ੀਤਲ ਵੱਲ ਵੇਖਦਾ ਬੋਲਿਆ, ਬਰੀ ਵਾਲਿਆ, ਲੱਗਦਾ ਤੂੰ ਦੇਖੀ ਨਹੀਂ ਆ ਫਿਰ ਕਿਤੇ ਉਹਨਾਂ ਬੇਜ਼ੁਬਾਨਾਂ ਦੀ ਆਲ੍ਹਣੇ ਨਾਲ ਮੁਹੱਬਤ। ਕਮਲਿਆ, ਹਨੇਰੀ 'ਚ ਆਲ੍ਹਣਾ ਉੱਡਣ ਤੋਂ ਬਾਅਦ ਕਿੰਨੇ ਕਿੰਨੇ ਦਿਨ ਚੀਕਦੇ ਰਹਿੰਦੇ ਆ ਉਹ ਉਸ ਸੁੰਨੀ ਟਾਹਣੀ ਤੇ ਬੈਠ ਕੇ ਜਿੱਥੇ ਉਹਨਾਂ ਦਾ ਆਲ੍ਹਣਾ ਹੁੰਦਾ ਸੀ। ਇੱਕ ਵਾਅਦਾ ਹੋਰ ਕਰ ਮੇਰੇ ਨਾਲ।
ਬਰੀ ਵਾਲਿਆ, ਕਿ ਤੂੰ ਲੋਕਾਂ ਨੂੰ ਹਸਾਉਣਾ ਬੰਦ ਨਹੀਂ ਕਰੇਂਗਾ। ਤੂੰ ਲੋਕਾਂ ਨੂੰ ਪਹਿਲਾਂ ਵਾਂਗ ਹਸਾਉਂਦਾ ਰਹੇਂਗਾ। ਇਸ ਵਾਰ ਸ਼ੀਤਲ ਭਰੀਆਂ ਅੱਖਾਂ ਨਾਲ ਹਾਂ 'ਚ ਸਿਰ ਹਿਲਾਉਂਦੀ ਬੋਲ ਰਹੀ ਸੀ। ਉਹ ਬੇਅੰਤ ਤੋਂ ਹਾਂ ਕਰਵਾਉਣਾ ਚਾਹੁੰਦੀ ਸੀ, ਪਰ ਇਸ ਗੱਲ ਨੇ ਬੇਅੰਤ ਦੀ ਅੱਖਾਂ 'ਚ ਰੁਕੇ ਹੰਝੂਆਂ ਦਾ ਬੰਨ੍ਹ ਤੋੜ ਦਿੱਤਾ। ਉਹ ਆਪਣੀ ਸ਼ਰਟ ਦੀ ਬਾਂਹ ਨਾਲ ਅੱਖਾਂ ਸਾਫ਼ ਕਰਦਾ ਬੋਲਿਆ, ਮੇਰੇ ਤੋਂ ਹੱਸ ਨਹੀਂ ਹੋਣਾ ਸ਼ੀਤਲ, ਮੇਰੇ ਤੋਂ ਹੱਸ ਨਹੀਂ ਹੋਣਾ। ਵੇ ਅੜਿਆ, ਤੂੰ ਚਾਹਣਾ ਕਿ ਮੈਨੂੰ ਲੋਕ ਤੇਰੀ ਇਸ ਹਾਲਤ ਦਾ ਜ਼ਿੰਮੇਵਾਰ ਸਮਝਣ? ਤੂੰ ਚਾਹਣਾ ਤੇਰੀ ਸ਼ੀਤਲ ਦੋਸ਼ੀ ਬਣਾ ਕੇ ਕਟਹਿਰੇ 'ਚ ਖੜੀ ਕਰ ਦਿੱਤੀ ਜਾਵੇ, ਲੋਕ ਮੜ੍ਹ ਦੇਣ ਮੇਰੇ ਸਿਰ ਬੇਵਫਾਈ ਦੇ ਤਗਮੇ? ਬੋਲ, ਤੂੰ ਚਾਹਣਾ ਇਹ ਸਭ? ਕਿ ਇਹੀ ਸਿਲਾ ਦੇਣ ਲੱਗਿਆ ਤੂੰ ਮੈਨੂੰ 3 ਸਾਲ ਦੇ ਪਿਆਰ ਦਾ? ਸ਼ੀਤਲ ਜ਼ਾਰੋ ਜ਼ਾਰ ਰੋ ਰਹੀ ਸੀ। ਰੋ ਰੋ ਕੇ ਉਹਦਾ ਗੋਰਾ ਚਿਹਰਾ ਲਾਲ ਹੋਇਆ ਪਿਆ ਸੀ। ਨਹੀਂ ਸ਼ੀਤਲ, ਤੇਰੇ ਤੇ ਕਦੇ ਇਲਜ਼ਾਮ ਨਹੀਂ ਆਏਗਾ। ਨਾਲੇ ਫੈਸਲੇ ਤਾਂ ਉਹ ਉੱਪਰ ਬੈਠਾ ਕਰਦਾ, ਸਾਡੇ ਧਰਤੀ ਤੇ ਵਸਦੇ ਲੋਕਾਂ ਦੇ ਤਾਂ ਬਸ ਸਮਝੌਤੇ ਹੁੰਦੇ ਆ। ਵਾਅਦਾ ਰਿਹਾ, ਲੋਕਾਂ ਨੂੰ ਹਸਾਉਂਦਾ ਰਵਾਂਗਾ ਜੋਕਰ ਬਣ ਕੇ। ਹਾਂ ਚੰਦਰਿਆ, ਗੱਲ ਤੇ ਦਿਲ ਤੇ ਨਾ ਲਾਵੀਂ। ਕਦੇ ਰੱਬ ਨੇ ਮਿਲਾਇਆ ਆਪਾਂ ਫੇਰ ਮਿਲਾਂਗੇ, ਬਸ ਮੇਰੀ ਉਡੀਕ ਰੱਖੀਂ। ਸ਼ੀਤਲ ਨੇ ਬੇਅੰਤ ਦਾ ਦਿੱਤਾ ਛੱਲਾ ਉਂਗਲੀ ਚੋਂ ਲਾਹ ਕੇ ਉਹਦੀ ਤਲੀ ਤੇ ਰੱਖ ਦਿੱਤਾ, ਜੋ ਉਹਨਾਂ ਨੇ ਬੜੇ ਚਾਅ ਨਾਲ ਪੁਤਲੀ ਘਰ ਬਾਜ਼ਾਰ ਚੋਂ ਖਰੀਦਿਆ ਸੀ ਕਿਸੇ ਵਕਤ। ਬੇਅੰਤ ਨੇ ਚੁੱਪਚਾਪ ਛੱਲਾ ਜੇਬ 'ਚ ਪਾ ਲਿਆ। ਇਸ ਤੋਂ ਪਹਿਲਾਂ ਬੇਅੰਤ ਕੁਝ ਹੋਰ ਪੁੱਛਦਾ, ਉਹਨੇ ਇੱਕ ਵਾਰ ਸ਼ੀਤਲ ਦੇ ਚਿਹਰੇ ਤੇ ਨਿਗਾਹ ਮਾਰੀ। ਸ਼ੀਤਲ ਦੀਆਂ ਅੱਖਾਂ ਹੰਝੂਆਂ ਨਾਲ ਨੱਕੋ ਨੱਕ ਭਰੀਆਂ ਹੋਈਆਂ ਸਨ। ਕਿੰਨੀਆਂ ਅਮੀਰ ਹੁੰਦੀਆਂ ਅੱਖਾਂ ਹਜ਼ਾਰਾਂ ਹੰਝੂ ਡੋਲ੍ਹ ਕੇ ਵੀ ਖਾਲੀ ਨਹੀਂ ਹੁੰਦੀਆਂ। ਬੁੱਲ੍ਹ ਉਹਨੇ ਅੰਦਰ ਨੂੰ ਮਰੋੜ ਕੇ ਘੁੱਟੇ ਹੋਏ ਸਨ, ਜਿਵੇਂ ਬੜੀ ਮੁਸ਼ਕਿਲ ਨਾਲ ਰੋਣਾ ਰੋਕ ਰੱਖਿਆ ਹੋਵੇ। ਇਸ ਤੋਂ ਪਹਿਲਾਂ ਬੇਅੰਤ ਕੁਝ ਬੋਲਦਾ, ਉਹਨੇ ਡੁੱਬੜੀ ਨੇ ਹੱਥ ਜੋੜ ਦਿੱਤੇ ਤੇ ਜਿੱਥੇ ਕੋਈ ਹੱਥ ਜੋੜ ਦੇਵੇ ਫਿਰ ਪਿੱਛੇ ਰਹਿ ਵੀ ਕੀ ਜਾਂਦਾ ਬੋਲਣ ਨੂੰ। ਬੇਅੰਤ ਦੇ ਕੰਬਦੇ ਬੁੱਲ੍ਹਾਂ ਚੋਂ ਸੰਘ ਨਾਲ ਟਕਰਾਉਂਦੇ ਆਖਰੀ ਬੋਲ ਨਿਕਲੇ, ਚੰਗਾ ਸ਼ੀਤਲ, ਰੱਬ ਰਾਖਾ, ਕਦੇ ਰੱਬ ਨੇ ਮਿਲਾਇਆ ਫੇਰ ਮਿਲਾਂਗੇ। ਇਸ ਗੱਲ ਦੇ ਸ਼ੀਤਲ ਦਾ ਰੋਣ ਨਿਕਲ ਗਿਆ, ਜਿਵੇਂ ਉਹ ਚੰਦਰੀ ਜਾਣਦੀ ਹੋਵੇ ਕਿ ਜੇ ਰੱਬ ਨੇ ਮਿਲਾਉਣਾ ਹੀ ਹੁੰਦਾ ਅਲੱਗ ਹੀ ਕਿਉਂ ਕਰਦਾ। ਉਹ ਚੁੱਪਚਾਪ ਭਿੱਜੀਆਂ ਅੱਖਾਂ ਨਾਲ ਰਾਮਬਾਗ ਤੋਂ ਬਾਹਰ ਆ ਕੇ ਟਾਂਗੇ ਵਿੱਚ ਬੈਠ ਕੇ ਚਲੀ ਗਈ। ਬੇਅੰਤ ਉੱਥੇ ਬੈਠ ਕੇ ਇੰਨਾ ਹੱਸਿਆ, ਇੰਨਾ ਹੱਸਿਆ ਕਿ ਰੋਣ ਲੱਗ ਪਿਆ ਪਾਗਲਾਂ ਵਾਂਗ। ਅਗਲੇ ਦਿਨ ਉਹ ਚੁੱਪਚਾਪ ਚਵਾਰਿਓਂ ਚਲਾ ਗਿਆ, ਬਿਲਕੁਲ ਰਾਂਝੇ ਵਾਂਗ, ਜਿਵੇਂ ਰਾਂਝਾ ਸਭ ਕੁਝ ਲੁਟਾ ਕੇ ਬਾਲਨਾਥ ਦੇ ਟਿੱਲੇ ਚਲਾ ਗਿਆ ਸੀ। ਉਧਰ ਸਾਰੀ ਗੱਲ ਸ਼ੀਤਲ ਨੇ ਕਰਨਵੀਰ ਨੂੰ ਦੱਸ ਦਿੱਤੀ ਸੀ ਕਿ ਕਰਨਵੀਰ, ਤੂੰ ਬੇਅੰਤ ਦਾ ਦੋਸਤ ਵੀ ਆ ਤੇ ਮੇਰੇ ਵੱਡੇ ਭਰਾ ਦੀ ਜਗ੍ਹਾ ਵੀ ਏ। ਪਲੀਜ਼ ਉਹਨੂੰ ਤੂੰ ਤੇ ਕੀਰਤ ਸੰਭਾਲ ਲਿਓ, ਬਸ ਇੰਨੀ ਕੁ ਬੇਨਤੀ ਆ ਆਖਰੀ ਵਾਰ ਤੁਹਾਡੇ ਅੱਗੇ। ਕਰਨ ਤੋਂ ਕੀਰਤ ਨੂੰ ਪਤਾ ਲੱਗ ਗਿਆ ਸੀ।
ਕਰਨਵੀਰ ਤੇ ਕੀਰਤ ਨੂੰ ਬਹੁਤ ਫਿਕਰ ਹੋ ਰਹੀ ਸੀ ਕਿਉਂਕਿ ਬੇਅੰਤ ਕਾਲਜ ਨਹੀਂ ਸੀ ਆ ਰਿਹਾ। ਕੀਰਤ ਤੇ ਕਰਨਵੀਰ ਕਾਲਜ ਖਤਮ ਹੁੰਦੇ ਹੀ ਕੀਰਤ ਦੀ ਐਕਟਿਵਾ ਲੈ ਕੇ ਬੇਅੰਤ ਦੇ ਚੁਬਾਰੇ ਪਹੁੰਚੇ, ਪਰ ਉੱਥੇ ਜਿੰਦਰਾ ਲੱਗਾ ਹੋਇਆ ਸੀ। ਉਹ ਦਰਬਾਰ ਸਾਹਿਬ ਵੀ ਲੱਭਣ ਗਏ, ਪਰ ਬੇਅੰਤ ਉੱਥੇ ਵੀ ਨਹੀਂ ਸੀ। ਕਰਨਵੀਰ ਤੇ ਕੀਰਤ ਨੂੰ ਸ਼ਾਮ ਹੋ ਗਈ ਸੀ। ਉਹ ਵਿਚਾਰਾਂ 'ਚ ਪਾਗਲਾਂ ਵਾਂਗ ਬੇਅੰਤ ਨੂੰ ਲੱਭ ਰਹੇ ਸਨ, ਜਿਵੇਂ ਝੱਖੜਾਂ ਤੋਂ ਬਾਅਦ ਰੋ-ਰੋ ਪੰਛੀ ਆਪਣਾ ਗਵਾਚਾ ਆਲ੍ਹਣਾ ਲੱਭਦੇ ਹੋਣ, ਪਰ ਬੇਅੰਤ ਕਿਤੋਂ ਵੀ ਨਹੀਂ ਸੀ ਲੱਭਾ। ਸੂਰਜ ਛਿਪਦੇ ਤੱਕ ਲੱਭਣ ਤੋਂ ਬਾਅਦ ਥੱਕ ਹਾਰ ਕੇ ਉਹ ਆਪਣੇ ਆਪਣੇ ਘਰਾਂ ਨੂੰ ਪਰਤ ਗਏ, ਜਿਵੇਂ ਸੂਰਜ ਛਿਪਦੇ ਹੀ ਪੰਛੀ ਘਰਾਂ ਨੂੰ ਪਰਤ ਜਾਂਦੇ ਹਨ। ਅਗਲੇ ਦਿਨ ਵੀ ਬੇਅੰਤ ਕਾਲਜ ਨਹੀਂ ਗਿਆ। ਹੁਣ ਉਹਨਾਂ ਦਾ ਫਿਕਰ ਡਰ 'ਚ ਬਦਲ ਗਿਆ ਸੀ, ਪਰ ਉਹ ਲੱਭ-ਲੱਭ ਥੱਕ ਚੁੱਕੇ ਸਨ। ਉਸ ਤੋਂ ਅਗਲੇ ਦਿਨ ਬੇਅੰਤ ਕਾਲਜ ਪਹੁੰਚਿਆ, ਬਿਲਕੁਲ ਉਸੇ ਦਿਨ ਜਿਸ ਦਿਨ ਸ਼ੀਤਲ ਦੀ ਫਲਾਈਟ ਸੀ। ਉਸ ਦੀਆਂ ਅੱਖਾਂ ਲਾਲ ਸੁਰਖ ਸਨ ਕਿਉਂਕਿ ਉਹ ਉਹੀ ਰਾਹ ਤੁਰ ਪਿਆ ਸੀ ਜਿਸ ਦਾ ਜ਼ਿਕਰ ਇੱਕ ਵਾਰ ਕੀਰਤ ਨੇ ਮਜ਼ਾਕ 'ਚ ਕੀਤਾ ਸੀ ਕਿ ਬੇਅੰਤ ਵਾਲੀ ਤਾਂ ਨਰਸ ਗਿਫਟ 'ਚ ਇਹਨੂੰ ਟੀਕੇ ਗੋਲੀਆਂ ਹੀ ਦਊਗੀ। ਸੱਚੀ ਹੀ ਉਹ ਸਰਿੰਜਾਂ ਨਾਲ ਨਸਾਂ ਵਿੰਨਣੀਆਂ ਤੇ ਹੱਥ ਫੈਂਸੀ ਡਰਿਲ ਦੀਆਂ ਸ਼ੀਸ਼ੀਆਂ ਫੜਾ ਗਈ ਸੀ। ਅੱਜ ਇੰਜ ਲੱਗ ਰਿਹਾ ਸੀ ਜਿਵੇਂ ਉਹਦੀਆਂ ਅੱਖਾਂ ਕਿਸੇ ਪੱਥਰ ਦੀਆਂ ਹੋ ਗਈਆਂ ਹੋਣ। ਕੱਲੀਆਂ ਅੱਖਾਂ ਕਿਉਂ, ਉਹ ਖੁਦ ਵੀ ਪੱਥਰ ਲੱਗ ਰਿਹਾ ਸੀ, ਜਿਵੇਂ ਉਸ ਵਿੱਚੋਂ ਹਰ ਫੀਲਿੰਗ ਖੁਦਕੁਸ਼ੀ ਕਰ ਗਈ ਹੋਵੇ। ਪਰ ਉਹਨੇ ਆਪਣੀਆਂ ਹਸਾਉਣ ਵਾਲੀਆਂ ਗੱਲਾਂ ਨਹੀਂ ਸਨ ਛੱਡੀਆਂ। ਬਸ ਇੰਨਾ ਜ਼ਰੂਰ ਸੀ ਕਿ ਹੁਣ ਉਹ ਖੁਦ ਨਹੀਂ ਸੀ ਹੱਸਦਾ। ਕੀਰਤ ਉਹਦੇ ਮੂਹਰੇ ਹੱਥ ਬੰਨ੍ਹਦੀ ਹੋਈ ਬੋਲੀ, "ਪਲੀਜ਼ ਰੋ ਲਾ ਬਰੀ ਵਾਲਿਆ, ਪਲੀਜ਼ ਰੋ ਲਾ। ਏਦਾਂ ਰਵੇਂਗਾ ਤਾਂ ਪਾਗਲ ਹੋ ਜਾਵੇਂਗਾ।" "ਨਹੀਂ, ਬਸ ਉਸ ਤੇ ਕੋਈ ਇਲਜ਼ਾਮ ਨਹੀਂ ਆਉਣ ਦੇਣਾ ਕੀਰਤ। ਮੈਂ ਨਹੀਂ ਚਾਹੁੰਦਾ ਉਹਨੂੰ ਕੋਈ ਆਖੇ ਕਿ ਆਏ ਉਹ ਦੋਸ਼ੀ ਜੋ ਬੇਅੰਤ ਦੇ ਹਾਸੇ ਖੋਹ ਕੇ ਲੈ ਗਈ। ਅੱਜ ਖੁਸ਼ੀ ਦਾ ਦਿਨ ਆ, ਅੱਜ ਉਹਦੀ ਫਲਾਈਟ ਆ, ਉਹ ਤਰੱਕੀ ਕਰਨ ਜਾ ਰਹੀ ਆ। ਚਲੋ ਇਸੇ ਖੁਸ਼ੀ 'ਚ ਕੰਟੀਨ ਤੇ ਪਾਰਟੀ ਕਰਦੇ ਹਾਂ। ਚਲੋ ਢਿੱਡ ਫੂਕਣੀ ਨਾਲ ਸੈਲੀਬ੍ਰੇਟ ਕਰਦੇ ਹਾਂ।" ਇੰਨੀ ਗੱਲ ਨੇ ਕੀਰਤ ਦੇ ਸਾਹ ਕਿਸੇ ਸਰਾਲ ਵਾਂਗ ਸੂਤ ਲਏ। ਉਹ ਭਰੀਆਂ ਅੱਖਾਂ ਨਾਲ ਬੋਲੀ, "ਤੂੰ ਕਿਹੜੀ ਮਿੱਟੀ ਦਾ ਬਣਿਆ ਚੰਦਰਿਆ? ਹਲੇ ਵੀ ਉਹਦੇ ਤੇ ਇਲਜ਼ਾਮ ਲੱਗਣ ਤੋਂ ਡਰ ਰਿਹਾ ਜਿਹੜੀ ਤੈਨੂੰ ਵਿਚਕਾਰ ਛੱਡ ਗਈ? ਆਪਣੀ ਮਰਜ਼ੀ ਸੇ कौन किसी से जुदा होता है? होता तो वही है जो मंजूर ਏ ਖੁਦਾ होता है। ਫੈਸਲੇ ਤਾਂ ਤਕਦੀਰ ਕਰਦੀ ਆ ਅਰੋੜਾ ਸਾਹਿਬ, ਅਸੀਂ ਕੌਣ ਹੁੰਨੇ ਆ ਕਿਸਮਤ ਨਾਲ ਮੱਥਾ ਲਾਉਣ ਵਾਲੇ? ਕਿਸਮਤ ਬੜੀ ਬਲਵਾਨ ਚੀਜ਼ ਹੁੰਦੀ ਆ ਅਰੋੜਾ ਸਾਹਿਬ। ਇਹ ਯੂਸਫ ਵਰਗੇ ਪੈਗੰਬਰਾਂ ਨੂੰ ਖੂਹ ਵਿੱਚ ਸੁੱਟ ਕੇ ਇੱਕ ਸੂਤ ਦੀ ਅੱਟੀ ਦੇ ਮੁੱਲ ਬਦਲੇ ਮਿਸਰ ਦੇ ਬਾਜ਼ਾਰਾਂ 'ਚ ਵੇਚ ਦਿੰਦੀ ਆ। ਸੁਲੇਮਾਨ ਵਰਗਿਆਂ ਨੂੰ ਤਖਤ ਤੋਂ ਉਤਾਰ ਝਿਉਰੀ ਦਾ ਭੱਠ ਝੋਕਣ ਲਾ ਦਿੰਦੀ ਆ ਤਕਦੀਰ।
ਤਾਜ ਮਹਿਲ ਦੇ ਮਾਲਕ ਸ਼ਾਹਜਹਾਂ ਵਰਗਿਆਂ ਨੂੰ ਕੈਦ ਕਰਕੇ ਭੁੱਖਾ ਪਿਆਸਾ ਮਾਰ ਦਿੰਦੀ ਜੇਲ੍ਹ ਅੰਦਰ। ਚੱਲ ਆਪਾਂ ਸ਼ਾਮ ਨੂੰ ਗੁਰੂ ਘਰ ਚੱਲਦੇ ਆਂ, ਤੇਰਾ ਮਨ ਠੀਕ ਹੋ ਜੂ। ਤੂੰ ਕੀਰਤ ਨਾਲ ਐਕਟਿਵਾ ਤੇ ਚੱਲ ਜਾਵੀਂ, ਮੈਂ ਬੱਸ ਤੇ ਆ ਜਾਊਂਗਾ। ਕਰਨਵੀਰ, ਜੋ ਕਾਫੀ ਚਿਰ ਤੋਂ ਚੁੱਪ ਸੀ, ਚੁੱਪ ਤੋੜਦਾ ਬੋਲਿਆ, ਨਾ ਓਏ ਬਈ ਨਾ, ਮੈਂ ਨਹੀਂ ਇਹਦੇ ਨਾਲ ਜਾਣਾ। ਇੱਕ ਵਾਰ ਮੈਂ ਇਹਦੇ ਨਾਲ ਐਕਟਿਵਾ ਮਗਰ ਬੈਠ ਕੇ ਗਿਆ, ਟ੍ਰੈਫਿਕ ਪੁਲਿਸ ਵਾਲਿਆਂ ਨੇ ਹੱਥ ਦਿੱਤਾ, ਇਹਨੇ ਰੋਕੀ ਨਹੀਂ, ਅੱਗੇ ਆ ਕੇ ਉਹਨਾਂ ਘੇਰ ਲਿਆ। ਕਹਿੰਦੇ, ਹਾਂ ਗੁੱਡੀ, ਰੁਕੀ ਨਹੀਂ ਤੂੰ, ਅਸੀਂ ਹੱਥ ਦਿੱਤਾ ਸੀ। ਕਹਿੰਦੇ, ਤੁਹਾਡੇ ਕੋਲ ਪਹਿਲਾਂ ਹੀ ਗ੍ਰਾਹਕ ਖੜੇ ਸੀ। ਪੁਲਿਸ ਵਾਲਾ ਕਹਿੰਦਾ, ਬੀਬੀ ਕਾਗਜ਼। ਕਹਿੰਦੀ, ਹਲੇ ਮੈਂ ਚੁਗੇ ਨਹੀਂ। ਪਰ ਇਸ ਵਾਰ ਬੇਅੰਤ ਦੀ ਗੱਲ ਤੇ ਕੀਰਤ ਤੇ ਕਰਨਵੀਰ ਹੱਸੇ ਨਹੀਂ ਸਨ, ਕਿਉਂਕਿ ਉਹ ਸਮਝ ਗਏ ਸਨ ਕਿ ਉਹ ਚੰਦਰਾ ਤਾਂ ਬਸ ਲੱਗੀਆਂ ਦੇ ਬੋਲ ਪੁਗਾ ਰਿਹਾ ਹੈ। ਦਰਦ ਦਿਲ 'ਚ ਰੱਖ ਕੇ, ਵੀ ਬਸ ਕਰ, ਕਿਉਂ ਦੁੱਖ ਦੇ ਰਿਹਾ ਏ ਖੁਦ ਨੂੰ? ਦੋਸਤ ਆਂ ਕਮਲਿਆ ਤੇਰੇ, ਤੈਨੂੰ ਕੀ ਲੱਗਦਾ? ਸਾਨੂੰ ਪਤਾ ਤੂੰ ਸਾਨੂੰ ਹਸਾਉਣਾ ਚਾਹੁੰਦਾ, ਪਰ ਤੂੰ ਕਦੇ ਆਪ ਨਹੀਂ ਹੱਸੇਂਗਾ। ਇੰਨੀ ਗੱਲ ਬੋਲ ਕੀਰਤ ਦਾ ਰੋਣਾ ਨਿਕਲ ਗਿਆ। ਏਦਾਂ ਹੀ ਕਾਲਜ 'ਚ ਦਿਨ ਬੀਤ ਗਿਆ। ਬੇਅੰਤ ਨੇ ਕਾਲਜ ਛੱਡਣ ਦਾ ਮਨ ਬਣਾ ਲਿਆ ਸੀ। ਉਹ ਉਡੀਕ ਕਰ ਰਿਹਾ ਸੀ ਕਾਲਜ ਹੋਣ ਵਾਲੇ ਇੱਕ ਫੰਕਸ਼ਨ ਦੀ, ਜਿਸ 'ਚ ਉਸਨੇ ਨਾਮ ਲਿਖਵਾਇਆ ਹੋਇਆ ਸੀ। ਜੇ ਕਿਤੇ ਉਹਨੇ ਆਪਣਾ ਨਾਮ ਨਾ ਲਿਖਵਾਇਆ ਹੁੰਦਾ, ਉਹਨੇ ਕਾਲਜ ਛੱਡ ਦੇਣਾ ਸੀ। ਆਖਿਰ ਫੰਕਸ਼ਨ ਦਾ ਦਿਨ ਵੀ ਆ ਗਿਆ, ਜਿਸ ਦਿਨ ਸਟੇਜ ਤੇ ਬੇਅੰਤ ਨੇ ਕਾਲਜ ਆਖਰੀ ਕਵਿਤਾ ਬੋਲੀ ਸੀ। ਖੰਘ ਵਾਲੀ ਦਵਾਈ ਦੀ ਸ਼ੀਸ਼ੀ ਪੂਰੀ ਦੀ ਪੂਰੀ ਇੱਕੋ ਵਾਰ ਸੰਘ 'ਚ ਸੁੱਟ ਕੇ ਉਹ ਸਟੇਜ ਤੇ ਚੜ੍ਹ ਗਿਆ। ਉਸ ਆਖਰੀ ਕਵਿਤਾ ਦੇ ਬੋਲ ਸਨ, ਮੰਨਿਆ ਕਿ ਸਾਗਰ ਘਟਿਆ ਨਹੀਂ ਆ ਬੂੰਦ ਵੀ, ਪਰ ਇਹ ਤਾਂ ਨਹੀਂ ਕਿ ਕੋਈ ਲਹਿਰ ਉਹਦੇ ਤੋਂ ਨਿੱਖੜੀ ਨਹੀਂ ਆ। ਮੰਨਿਆ ਕਿ ਹੱਸਦਾ ਰਿਹਾ ਆ ਤੇ ਰਵਾਂਗਾ ਵੀ ਅੰਤ ਤੀਕ, ਪਰ ਇਹ ਤਾਂ ਨਹੀਂ ਕਿ ਗਮਾਂ ਨੇ ਵਿੰਨ੍ਹੀ ਮੇਰੀ ਹਿੱਕੜੀ ਨਹੀਂ। ਉਸ ਤੋਂ ਬਾਅਦ ਬੇਅੰਤ ਹਮੇਸ਼ਾ ਲਈ ਕਾਲਜ ਛੱਡ ਕੇ ਚਲਾ ਗਿਆ। ਉਸ ਦਲਦਲ ਅੰਦਰ, ਜਿਸ ਦਲਦਲ ਨੇ ਖੋਹ ਲਏ ਕਈ ਭੈਣਾਂ ਦੇ ਵੀਰ ਤੇ ਕਈ ਮਾਵਾਂ ਦੇ ਪੁੱਤ, ਐਸੀਆਂ ਰਮਾਂ ਜਿਨ੍ਹਾਂ ਤੇ ਗਈ ਪੁੱਤ ਘੱਟ ਤੇ ਮੌਤ ਦੇ ਸੁਨੇਹੇ ਵੱਧ ਆਈ। ਹੁਣ ਕਾਲਜ 'ਚ ਕੀਰਤ ਤੇ ਕਰਨਵੀਰ ਦਾ ਚਿੱਤ ਨਾ ਲੱਗਦਾ, ਪਰ ਇੱਕ ਦੇ ਜਾਣ ਨਾਲ ਜ਼ਿੰਦਗੀ ਰੁਕ ਥੋੜ੍ਹਾ ਜਾਣੀ ਸੀ। ਚੰਦਰਾ ਸੱਚੀਓਂ ਹਾਸੇ ਨਾਲ ਹੀ ਲੈ ਗਿਆ। ਕਿਹਾ ਵੀ ਸੀ ਡੁੱਬੜੇ ਨੂੰ, ਇੰਨਾ ਨਾ ਹੱਸਿਆ ਕਰ, ਕੋਈ ਨਜ਼ਰ ਲਾ ਦੂਗਾ। ਸੱਚੀਓਂ ਨਜ਼ਰਾਂ ਨੇ ਖਾ ਲਿਆ ਕਰਨ, ਉਹਨੂੰ ਸੱਚੀਓਂ ਨਜ਼ਰਾਂ ਖਾ ਗਈਆਂ। ਹੱਸਦਾ ਵੀ ਤਾਂ ਬਾਹਲਾ ਸੀ, ਪਾਗਲਾਂ ਵਾਂਗ, ਤੇ ਸੱਚੀਂ ਪਾਗਲ ਹੀ ਹੋ ਗਿਆ। ਇੰਨੀ ਗੱਲ ਕਰਦਿਆਂ ਜਿਵੇਂ ਕੀਰਤ ਦੀਆਂ ਧਾਹਾਂ ਨਿਕਲ ਗਈਆਂ ਹੋਣ। ਪਰ ਕੀਰਤ, ਤੇਰੇ ਸਾਹਮਣੇ ਉਹਨੂੰ ਕਿੰਨਾ ਰੋਕਿਆ ਸੀ ਜਾਣ ਲੱਗੇ ਨੂੰ, ਨਹੀਂ ਰੁਕਿਆ ਤਾਂ ਕੀ ਕਰੀਏ, ਜਿਵੇਂ ਸ਼ੀਸ਼ੀਆਂ ਹੀ ਉਹਦੀਆਂ ਰਿਸ਼ਤੇਦਾਰ ਹੋਣ, ਅਸੀਂ ਤਾਂ ਕੁਝ ਲੱਗਦੇ ਹੀ ਨਾ ਹੋਈਏ। ਕਰਨ ਵੀ ਗੁੱਸੇ 'ਚ ਬੋਲਿਆ, ਪਰ ਆਵਾਜ਼ 'ਚ ਅੰਤਾਂ ਦਾ ਦਰਦ ਸੀ।
ਉਹਨੂੰ ਬਾਈ ਕਹਿਣ ਵਾਲਾ ਜੋ ਚਲਾ ਗਿਆ ਸੀ। ਫਿਰ ਕਰਨ ਨੇ ਉਹ ਸ਼ਬਦ ਬੋਲੇ ਜਿਨ੍ਹਾਂ ਨੂੰ ਬੋਲਣ ਲਈ ਦਿਲ ਨਹੀਂ ਪੱਥਰ ਚਾਹੀਦਾ, ਪਰ ਖੁਦ ਨੂੰ ਤੇ ਕੀਰਤ ਨੂੰ ਦਿਲਾਸਾ ਦੇਣ ਲਈ ਜ਼ਰੂਰੀ ਵੀ ਸਨ। ਉਹ ਸ਼ਬਦ, ਕੋਈ ਨਾ ਕੀਰਤ, ਫੇਰ ਕੀ ਸਾਨੂੰ ਛੱਡ ਚਲਾ ਗਿਆ, ਕਈਆਂ ਦੇ ਮਰ ਵੀ ਤਾਂ ਜਾਂਦੇ ਆ। ਉਹ ਬੋਲ ਤਾਂ ਬੈਠਾ ਪਰ ਰੋਣ ਨਿਕਲ ਗਿਆ। ਉਹ ਉੱਠ ਕੇ ਕਲਾਸ ਤੋਂ ਬਾਹਰ ਚਲਾ ਗਿਆ, ਜਿਵੇਂ ਉਹਦੇ ਬੋਲੇ ਬੋਲ ਉਹਦੀ ਰੂਹ 'ਚ ਖੁੱਭ ਗਏ ਹੋਣ। ਹਲੇ ਕੀਰਤ ਤੇ ਕਰਨ ਬੇਅੰਤ ਦੇ ਦੁੱਖ 'ਚੋਂ ਨਿਕਲੇ ਨਹੀਂ ਸਨ ਕਿ ਇੱਕ ਭਾਣਾ ਹੋਰ ਵਰਤਿਆ। ਕਰਨਵੀਰ ਦਾ ਬਾਪੂ ਬਿਮਾਰ ਰਹਿਣ ਲੱਗ ਪਿਆ। ਘਰ 'ਚ ਬਿਮਾਰ ਪਿਆ ਪਿਓ, ਖੇਤ 'ਚ ਖੜੀ ਪੁੱਤਾਂ ਵਰਗੀ ਕਣਕ ਤੇ ਘਰ 'ਚ ਬੈਠੀਆਂ ਤਿੰਨ ਜਵਾਨ ਭੈਣਾਂ ਦਾ ਬੋਝ ਉਹਦੇ ਪੈਰਾਂ ਨੂੰ ਸੰਗਲ ਪਾਉਣ ਲੱਗਾ। ਆਖਿਰ ਉਹੀ ਹੋਇਆ ਜਿਸ ਦਾ ਡਰ ਸੀ। ਕਰਨ ਵੀ ਇੱਕ ਦਿਨ ਕਾਲਜ ਛੱਡ ਗਿਆ, ਕਿਉਂਕਿ ਮੱਧ ਵਰਗੀ ਲੋਕ ਸ਼ੌਂਕ ਨਾਲ ਨਹੀਂ ਮਜਬੂਰੀਆਂ ਨਾਲ ਕਾਲਜ ਤੱਕ ਪੜ੍ਹਦੇ ਆ, ਤਾਂ ਕਿ ਪੜ੍ਹ ਲਿਖ ਕੇ ਕੋਈ ਨੌਕਰੀ ਮਿਲ ਜਾਵੇ। ਬਸ ਜਦੋਂ ਮਜਬੂਰੀਆਂ ਵੱਧ ਜਾਣ ਫੇਰ ਪੜ੍ਹਾਈਆਂ ਵਿੱਚ ਹੀ ਛੁੱਟ ਜਾਂਦੀਆਂ। ਕਰਨਵੀਰ ਕੇ ਗੁਆਂਢੀਆਂ ਦੀ ਕੁੜੀ ਪ੍ਰੀਤ ਨੇ ਵੀ ਇਸੇ ਸਾਲ ਖਾਲਸਾ ਕਾਲਜ ਦਾਖਲਾ ਲਿਆ ਸੀ। ਉਹਦੀ ਦਾਖਲਾ ਕਰਵਾਉਣ 'ਚ ਸਭ ਤੋਂ ਵੱਧ ਮਦਦ ਕਰਨਵੀਰ ਨੇ ਹੀ ਕੀਤੀ ਸੀ। ਨੇਕ ਦਿਲ ਕੁੜੀ ਜੇ ਕੁਝ ਨਾ ਸਮਝ ਆਉਂਦਾ ਤਾਂ ਕਰਨਵੀਰ ਕੋਲੋਂ ਉਸਦੇ ਘਰੇ ਆ ਕੇ ਸਮਝ ਲੈਂਦੀ ਸੀ। ਪ੍ਰੀਤ ਤੋਂ ਕੀਰਤ ਨੂੰ ਕਰਨਵੀਰ ਦੀ ਰਾਜ਼ੀ ਖੁਸ਼ੀ ਦਾ ਪਤਾ ਮਿਲਦਾ ਰਹਿੰਦਾ ਸੀ। ਇੱਕ ਦਿਨ ਸ਼ਹਿਰ ਕਿਸੇ ਕੰਮ ਗਏ ਕਰਨਵੀਰ ਨੂੰ ਅਚਾਨਕ ਬਾਜ਼ਾਰ 'ਚ ਕੀਰਤ ਮਿਲ ਗਈ। ਉਹ ਭੱਜ ਕੇ ਕਰਨ ਦੇ ਗਲ ਨੂੰ ਚਿੰਬੜ ਗਈ, ਜਿਵੇਂ 12 ਸਾਲ ਬਾਅਦ ਰੋ ਰੋ ਅੰਨੀ ਹੋਈ ਇਚਰਾ ਨੂੰ ਪੂਰਨ ਲੱਭ ਗਿਆ ਹੋਵੇ। ਉਹ ਇੱਕ ਪਾਸੇ ਇੱਕ ਚਾਹ ਦੀ ਦੁਕਾਨ 'ਚ ਬੈਠ ਕੇ ਕੀਰਤ ਕਰਨਵੀਰ ਨੂੰ ਟਿਕਟਿਕੀ ਲਗਾ ਕੇ ਦੇਖ ਰਹੀ ਸੀ, ਜਿਵੇਂ ਕੋਈ ਡੁੱਬਦਾ ਬੰਦਾ ਕਿਨਾਰਿਆਂ ਨੂੰ ਵੇਖਦਾ ਹੈ। ਚੰਦਰਿਆ, ਮੈਨੂੰ ਕਿਹੜੇ ਜਨਮਾਂ ਦੀ ਸਜ਼ਾ ਦੇ ਚੱਲਿਆ? ਕੀਰਤ ਭਰੇ ਮਨ ਨਾਲ ਬੋਲੀ। ਕੀਰਤ, ਅਸੀਂ ਪਿੰਡਾਂ ਵਾਲੇ ਉਹ ਕਿਸਮਤ ਦੇ ਮਾਰੇ ਲੋਕ ਆਂ ਜਿਨ੍ਹਾਂ ਦੀ ਜ਼ਿੰਦਗੀ ਖੁਦ ਦੇ ਹੱਥਾਂ 'ਚ ਨਹੀਂ ਹੁੰਦੀ। ਸਾਡੇ ਤਾਂ ਜੰਮਦਿਆਂ ਦੇ ਮੱਥੇ ਲਿਖ ਦਿੱਤਾ ਜਾਂਦਾ ਸਾਡਾ ਭਵਿੱਖ ਕਿ ਆਪਣੀ ਔਕਾਤ ਤੋਂ ਵੱਡੀ ਚੀਜ਼ ਦੀ ਚਾਹਤ ਨਾ ਰੱਖਿਓ, ਮਿਲਣੀ ਨਹੀਂ ਆ। ਕਿਸੇ ਇੱਕ ਦੀ ਬਾਂਹ ਫੜਨ ਨੂੰ ਕਿਹਾ ਸੀ ਕਿਸਮਤ ਨੇ, ਤੂੰ ਹੀ ਦੱਸ ਹੁਣ, ਖੇਤ 'ਚ ਖੜੀ ਫਸਲ ਛੱਡਦਾ ਜਾਂ ਪੜ੍ਹਾਈ? ਸਾਡੀ 6 ਮਹੀਨਿਆਂ ਦੀ ਇੱਕੋ ਇੱਕ ਪੂੰਜੀ ਹੁੰਦੀ ਆ ਫਸਲ, ਜਿਸ ਨਾਲ ਅਸੀਂ ਸਾਰੀਆਂ ਲੋੜਾਂ ਪੂਰੀਆਂ ਕਰਨੀਆਂ ਹੁੰਦੀਆਂ। ਬਸ ਖੇਤਾਂ ਦੀਆਂ ਵੱਟਾਂ ਨੇ ਪੈਰ ਫੜ ਲਏ ਮੇਰੇ ਤੇ ਕਿਹਾ, ਜੇ ਸਾਨੂੰ ਛੱਡ ਗਿਆ ਕਿਵੇਂ ਤੋਰੇਂਗਾ ਘਰ 'ਚ ਬੈਠੀਆਂ ਜਵਾਨ ਭੈਣਾਂ ਦੀਆਂ ਡੋਲੀਆਂ? ਕਿਵੇਂ ਕਰਵਾਏਂਗਾ ਬਿਮਾਰ ਪਏ ਪਿਓ ਦਾ ਇਲਾਜ? ਦੱਸ ਮੈਂ ਕੀ ਕਰਦਾ ਕੀਰਤ? ਜੋ ਵੀ ਆ ਕਰਨ, ਕੀਰਤ ਕੱਲ੍ਹ ਵੀ ਤੇਰੀ ਸੀ, ਅੱਜ ਵੀ ਤੇਰੀ ਆ, ਜਦੋਂ ਮਰਜ਼ੀ ਸਿਹਰੇ ਬੰਨ੍ਹ ਆ ਜਾਵੀਂ। ਇੰਨਾ ਬੋਲਦੀ ਕੀਰਤ ਮੂੰਹ ਤੇ ਚੁੰਨੀ ਰੱਖ ਆਪਣਾ ਪਰਸ ਚੱਕ ਚਾਹ ਵਾਲੇ ਦੇ ਕਾਊਂਟਰ ਮੁੱਠੀ ਵਿਚਲੇ ਚਾਹ ਦੇ ਪੈਸੇ ਸੁੱਟਦੀ ਬਾਹਰ ਭੱਜ ਗਈ। ਉਹਨੇ ਪਿੱਛੇ ਮੁੜ ਕੇ ਨਾ ਦੇਖਿਆ। ਬਸ ਇਹ ਉਸਦੀ ਕਰਨਵੀਰ ਨਾਲ ਆਖਰੀ ਮੁਲਾਕਾਤ ਸੀ। ਪਰ ਕਿਸਮਤ ਪਿਆਰ ਕਰਨ ਵਾਲਿਆਂ ਨੂੰ ਇੰਨਾ ਸੌਖਾ ਕਿੱਥੇ ਛੱਡਦੀ ਆ। ਬਸ ਅੱਗੇ ਉਹੀ ਕਹਾਣੀ ਹੋਈ ਜੋ ਕੀਰਤ ਕਰਨਵੀਰ ਨੂੰ ਸ਼੍ਰੀਨਗਰ ਸਟੇਸ਼ਨ ਤੇ ਸੁਣਾ ਚੁੱਕੀ ਸੀ। ਸੀਰਤ ਇੱਕ ਦਿਨ ਦਾ ਆਪਣਾ ਬੱਚਾ ਕੀਰਤ ਦੀ ਝੋਲੀ ਪਾ ਕੇ ਦੁਨੀਆ ਤੋਂ ਚਲੀ ਗਈ। ਇੱਕ ਜਿੰਦਾ ਲਾਸ਼ ਵਾਂਗ ਮਜਬੂਰ ਕਰਕੇ ਤੋਰ ਦਿੱਤਾ ਗਿਆ ਕੀਰਤ ਨੂੰ ਉਸ ਦੇ ਜੀਜੂ ਨਾਲ। ਸੀਰਤ ਨੇ ਇੱਕ ਵਾਰ ਹਾਸੇ 'ਚ ਕਿਹਾ ਸੀ, ਤੇਰਾ ਵਿਆਹ ਵੀ ਉਸ ਘਰ ਕਰਵਾਵਾਂਗੀ ਜਿੱਥੇ ਮੈਂ ਆਪਣਾ ਕਰਵਾਉਂਗੀ। ਉਸ ਡੁੱਬੜੀ ਦਾ ਮਜ਼ਾਕ ਵੀ ਸੱਚ ਹੋ ਗਿਆ। ਕੀਰਤ ਦੇ ਮਨਾ ਕਰਨ ਦੇ ਬਾਵਜੂਦ ਵੀ ਉਸ ਨੂੰ ਇਹ ਕਹਿ ਦਿੱਤਾ ਗਿਆ, ਇਸ ਤੋਂ ਪਹਿਲਾਂ ਕਿ ਕੋਈ ਬੇਗਾਨੀ ਮਤਰੇਈ ਆ ਕੇ ਸੀਰਤ ਦੇ ਬੱਚੇ ਨੂੰ ਮਾਰੇ ਕੁੱਟੇ, ਆਪਣੇ ਹੱਥੀਂ ਜ਼ਹਿਰ ਦੇ ਕੇ ਮਾਰ ਦੇ ਤੇ ਕਰ ਲੈ ਆਪਣੀ ਮਰਜ਼ੀ। ਕੀਰਤ ਦੀਆਂ ਚੀਕਾਂ ਨਿਕਲ ਗਈਆਂ। ਹੁਣ ਇੱਕ ਪਾਸੇ ਕਰਨਵੀਰ ਸੀ ਤੇ ਦੂਜੇ ਪਾਸੇ ਸੀਰਤ ਦੀ ਕੁੱਖ 'ਚੋਂ ਜੰਮਿਆ ਮਾਸੂਮ, ਜਿਸ ਨੂੰ ਹਲੇ ਇਹ ਵੀ ਨਹੀਂ ਸੀ ਪਤਾ ਕਿ ਮਾਂ ਕੀ ਹੁੰਦੀ ਆ। ਆਖਿਰ ਫੈਸਲਾ ਕਰ ਲਿਆ ਉਹਨੇ ਕਰਨਵੀਰ ਦਾ ਹੱਥ ਛੱਡਣ ਦਾ। ਉਹ ਤਾਂ ਸਭ ਕੁਝ ਭੁੱਲ ਚੁੱਕੀ ਸੀ, ਪਰ ਅੱਜ 14 ਸਾਲ ਬਾਅਦ ਅਚਾਨਕ ਦੁਬਾਰਾ ਮਿਲੇ ਕਰਨਵੀਰ ਨੇ ਬੁਝੀ ਅੱਗ ਨੂੰ ਐਸੀ ਹਵਾ ਦਿੱਤੀ ਕਿ ਉਹ ਲਾਟਾਂ ਬਣ ਉੱਠੀ। ਕੀਰਤ ਚਾਹੁੰਦੀ ਸੀ ਇਹ ਅੱਗ ਭਾਂਬੜ ਬਣ ਜਾਵੇ ਤੇ ਸਾੜ ਦੇਵੇ ਉਸ ਨੂੰ। ਉਹ ਯਾਦਾਂ ਦੀ ਲੜੀ ਚੋਂ ਬਾਹਰ ਆ ਗਈ। ਰੋ ਰੋ ਕੇ ਉਹ ਯਾਦਾਂ ਦੀ ਲੜੀ ਚੋਂ ਬਾਹਰ ਆ ਗਈ। ਰੋ ਰੋ ਕੇ ਉਸ ਦਾ ਸਿਰਹਾਣਾ ਭਿੱਜ ਗਿਆ ਸੀ। ਉਹ ਉਸੇ ਤਰ੍ਹਾਂ ਬੈੱਡ ਤੇ ਪਈ ਸੀ ਜਿਵੇਂ ਕਰਨਵੀਰ ਨੂੰ ਜੰਮੂ ਦੇ ਸਟੇਸ਼ਨ ਤੇ ਡ੍ਰੌਪ ਕਰਨ ਤੋਂ ਬਾਅਦ ਆ ਕੇ ਲੇਟ ਗਈ ਸੀ। ਉਹਨੂੰ ਨੀਂਦ ਨਹੀਂ ਆ ਰਹੀ ਸੀ। ਬਾਰ-ਬਾਰ ਬੋਲ ਰਹੀ ਸੀ, ਚੰਦਰਿਆ, ਕਿਉਂ ਮਿਲਿਆ ਤੂੰ ਦੁਬਾਰਾ ਮੈਨੂੰ? ਮੈਂ ਤਾਂ ਸੋਚੀ ਬੈਠੀ ਸੀ ਤੇਰਾ ਘਰ-ਬਾਰ ਬਸ ਗਿਆ ਹੋਵੇਗਾ। ਤੈਨੂੰ ਤਾਂ ਕੀਰਤ ਦਾ ਨਾਂ ਵੀ ਯਾਦ ਨਹੀਂ ਰਿਹਾ ਹੋਣਾ। ਤੂੰ ਤਾਂ ਹਲੇ ਵੀ ਹਿੱਕ ਨਾਲ ਲਾਈ ਫਿਰਦਾ ਮੇਰਾ 14 ਸਾਲ ਪਹਿਲਾਂ ਦਿੱਤਾ ਸਵਾਟਰ। ਉਸਨੇ ਪ੍ਰਤੀਲਿਪੀ ਖੋਲ੍ਹੀ ਤੇ ਬੇਅੰਤ ਬਰੀਵਾਲੇ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ। ਬੇਅੰਤ ਕੁਝ ਦਿਨ ਪਹਿਲਾਂ ਹੀ ਉਹਨੂੰ ਪ੍ਰਤੀਲਿਪੀ ਤੇ ਦੁਬਾਰਾ ਮਿਲਿਆ ਸੀ। ਉਹਨੇ ਸ਼੍ਰੀਨਗਰ ਦੇ ਸਟੇਸ਼ਨ ਤੇ ਇਹ ਗੱਲ ਕਰਨਵੀਰ ਨੂੰ ਵੀ ਦੱਸੀ ਸੀ, ਪਰ ਉਹਨੇ ਬੇਅੰਤ ਨੂੰ ਨਾ ਮੈਸੇਜ ਕੀਤਾ ਨਾ ਫੋਨ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿ ਬੇਅੰਤ ਨੂੰ ਬੀਤਿਆ ਹੋਇਆ ਸਭ ਯਾਦ ਆਵੇ। ਪਰ ਝੱਲੀ ਜਾਣਦੀ ਨਹੀਂ ਸੀ ਕਿ ਬੇਅੰਤ ਹਲੇ ਕੁਝ ਭੁੱਲਿਆ ਨਹੀਂ ਸੀ। ਸੱਚੀਓ ਅੱਜ ਫੇਰ ਤੋਂ ਭਾਂਬੜ ਬਲ ਰਹੇ ਸਨ ਕੀਰਤ ਦੇ ਦਿਲ 'ਚ।
ਉਹਨੂੰ ਯਾਦ ਆ ਰਿਹਾ ਸੀ ਸਭ ਕੁਝ। ਉਹ ਬੈੱਡ ਤੋਂ ਉੱਠੀ, ਚੁੱਪਚਾਪ ਜਾ ਕੇ ਸੀਰਤ ਦੇ ਬੇਟੇ ਕਰਨ ਨਾਲ ਜਾ ਕੇ ਪੈ ਗਈ, ਜਿਸ ਨੂੰ ਜਨਮ ਭਾਵੇਂ ਸੀਰਤ ਨੇ ਦਿੱਤਾ ਸੀ, ਪਰ ਪਾਲ ਕੇ 10 ਸਾਲ ਦਾ ਤਾਂ ਕੀਰਤ ਨੇ ਹੀ ਕੀਤਾ ਸੀ। ਉਹ ਆਪਣੀ ਜੀਜੂ ਦੀ ਪਤਨੀ ਸਮਾਜ ਦੀਆਂ ਨਜ਼ਰਾਂ 'ਚ ਤਾਂ ਬਣ ਗਈ ਸੀ, ਪਰ ਆਪਣੇ ਜੀਜੂ ਦੀਆਂ ਨਜ਼ਰਾਂ 'ਚ ਕਦੇ ਉਹਦੀ ਨਹੀਂ ਬਣ ਸਕੀ। ਪਰ ਕਰਨ ਦੀ ਮਾਂ ਬਣਨ ਦਾ ਫਰਜ਼ ਪੂਰਾ ਨਿਭਾ ਰਹੀ ਸੀ। ਉਹਨੇ ਸੁੱਤੇ ਪਏ ਕਰਨ ਨੂੰ ਘੁੱਟ ਕੇ ਹਿੱਕ ਨਾਲ ਲਾ ਲਿਆ। ਇੰਝ ਹੀ ਕਈ ਹਫ਼ਤੇ ਬੀਤ ਗਏ। ਉਧਰ ਕਰਨਵੀਰ ਨੇ ਪਿੰਡ ਜਾ ਕੇ ਮੁੜ ਤੋਂ ਰਿਸ਼ਤਾ ਲੱਭ ਆਪਣੀ ਨਿੱਕੀ ਭੈਣ ਦਾ ਦੁਬਾਰਾ ਵਿਆਹ ਕਰ ਦਿੱਤਾ, ਪਰ ਉਹਦੀ ਮਾਂ ਦਾ ਕਾਲਜਾ ਕਰਨਵੀਰ ਵੱਲ ਵੇਖ ਮੂੰਹ ਨੂੰ ਆਉਂਦਾ ਸੀ ਕਿ ਸਾਰੀ ਉਮਰ ਭੈਣਾਂ ਦਾ ਵਿਆਹ ਕਰਦਿਆਂ, ਕਬੀਲਦਾਰੀ ਦਾ ਬੋਝ ਚੱਕਦਿਆਂ ਉਮਰੋਂ ਵੱਡਾ ਲੱਗਣ ਲੱਗਿਆ ਸੀ ਕਰਨਵੀਰ। ਬੰਦੇ ਨੂੰ ਹਮੇਸ਼ਾ ਹਾਲਾਤ ਤੇ ਬਿਮਾਰੀ ਬੁੱਢਾ ਕਰਦੀ ਹੁੰਦੀ ਆ, ਉਂਝ ਬੰਦਾ ਕਦੇ ਹਾਰਦਾ ਨਹੀਂ ਹੁੰਦਾ। ਮਾਂ ਨੇ ਕਹਿਣਾ, ਕਾਹਤੋਂ ਚੁੱਪਚਾਪ ਰਹਿਣਾ, ਮੈਨੂੰ ਦੱਸਦਾ ਨਹੀਂ ਤੂੰ? ਪੁੱਤ ਇੱਕੋ ਮੇਰੀ ਰੀਝ ਹੁਣ, ਘਰੇ ਲੈ ਕੇ ਆ ਉਹਨੂੰ। ਹੱਥ ਦਿਲ ਉੱਤੇ ਰੱਖ ਕਰਨਵੀਰ ਨੇ ਭੇਤ ਖੋਲ ਦਿੱਤੇ ਸਾਰੇ। ਮਾਂ, ਛੜੇ ਜਾਣ ਨਾ ਵਿਆਹੇ, ਵਿਆਹੇ ਜਾਂਦੇ ਆ ਕੁਆਰੇ। ਕਰਨਵੀਰ ਦੇ ਬੋਲ ਬੁੱਢੀ ਮਾਂ ਦੇ ਸੀਨੇ ਤੀਰ ਵਾਂਗੂ ਵੱਜੇ। ਉਹ ਦੁੱਖਾਂ ਦੀ ਵੰਜਾਰਨ ਕਰਨਵੀਰ ਦੇ ਜਾਣ ਤੋਂ ਬਾਅਦ ਸੰਦੂਖਾਂ ਵਾਲੀ ਅੰਦਰ ਖੜੀ ਕਿੰਨਾ ਚਿਰ ਰੋਂਦੀ ਰਹੀ। ਸਿਰ ਦੀ ਚੁੰਨੀ ਨਾਲ ਕਦੇ ਅੱਖਾਂ ਤੇ ਕਦੇ ਰੋਣ ਕਰਕੇ ਪਾਣੀ ਨਾਲ ਭਰਿਆ ਨੱਕ ਪੂੰਝਦੀ ਰਹੀ। ਇਸੇ ਸੰਦੂਕ 'ਚ ਰੱਖੇ ਸੀ ਉਹਨੇ ਦੋ ਕੰਗਨ ਕਰਵਾ ਕੇ ਆਪਣੀ ਨੂੰਹ ਵਾਸਤੇ। ਸੱਚੀਓ ਕਈ ਵਾਰੀ ਵਕਤ ਇਮਤਿਹਾਨ ਹੀ ਐਡੇ ਵੱਡੇ ਲੈ ਲੈਂਦਾ ਕਿ ਹੰਝੂਆਂ ਦੀ ਸਿਹਾਈ ਮੁੱਕ ਜਾਂਦੀ ਆ, ਪਰ ਇਮਤਿਹਾਨ ਨਹੀਂ ਮੁੱਕਦੀ। ਏਦਾਂ ਕਰਦਿਆਂ ਹਾੜੀ ਤੇ ਆਪਣੀ ਸਾਰੀ ਜ਼ਮੀਨ ਠੇਕੇ ਤੇ ਦੇ ਕੇ ਜੂਨ ਤੱਕ ਕਰਨਵੀਰ ਵਾਪਸ ਸਪੋਰ ਆ ਗਿਆ, ਕਿਉਂਕਿ ਜਾਣ ਲੱਗੇ ਉਸਦੇ ਮਾਲਕ ਰੋਹਨ ਬਜਾਜ ਨੇ ਕਿਹਾ ਸੀ ਕਿ ਜੂਨ ਤੱਕ ਆ ਜਾਵੇਂ। ਉਂਝ ਸੇਬਾਂ ਦਾ ਸੀਜ਼ਨ ਅਗਸਤ 'ਚ ਸ਼ੁਰੂ ਹੋਣਾ ਸੀ, ਪਰ ਮਾਲਕ ਦੇ ਹੁਕਮ ਦੀ ਤਾਮੀਲ ਕਰਦਾ ਉਹ ਜੂਨ 'ਚ ਆ ਗਿਆ ਸੀ। ਉਹਨੇ ਫੇਰ ਤੋਂ ਕੱਢ ਲਈਆਂ ਝਾੜ ਕੇ ਦੁਬਾਰਾ ਉਹ ਫਾਈਲਾਂ ਜੋ ਜਾਣ ਲੱਗਾ ਨਵੰਬਰ 'ਚ ਸਾਂਭ ਕੇ ਗਿਆ ਸੀ। ਹਲੇ 2 ਦਿਨ ਹੀ ਹੋਏ ਸਨ ਉਹਨੂੰ ਕੰਮ ਤੇ ਆਏ ਨੂੰ ਕਿ ਉਸਦੇ ਮਾਲਕ ਰੋਹਨ ਬਜਾਜ ਦਾ ਫੋਨ ਆਇਆ ਕਿ ਜੰਮੂ ਆ ਜਾਵੇ। ਉਹਦੀ ਫਲਾਈਟ ਟਿਕਟ ਸ਼੍ਰੀਨਗਰ ਤੋਂ ਬੁੱਕ ਕਰਵਾ ਦਿੱਤੀ ਗਈ ਆ। ਇੱਕ ਬਹੁਤ ਜ਼ਰੂਰੀ ਕੰਮ ਆ। ਦਿੱਲੀ ਤੋਂ ਕੁਝ ਸੇਬਾਂ ਦੇ ਡੀਲਰ ਆ ਰਹੇ ਹਨ, ਉਹਨਾਂ ਨਾਲ ਮੀਟਿੰਗ ਕਰਨੀ ਆ। ਬਹੁਤ ਮੋਟੀ ਅਸਾਮੀਆਂ, ਕਰੋੜਾਂ ਦਾ ਮੁਨਾਫਾ ਦੇਣ ਵਾਲੀ। ਕਰਨਵੀਰ ਸ਼੍ਰੀਨਗਰ ਦੇ ਸ਼ੇਖ ਉਲ ਆਲਮ ਹਵਾਈ ਅੱਡੇ ਤੋਂ ਫਲਾਈਟ ਰਾਹੀਂ ਜੰਮੂ ਪਹੁੰਚ ਗਿਆ। ਏਅਰਪੋਰਟ ਤੇ ਰੋਹਨ ਬਜਾਜ ਖੁਦ ਉਸ ਨੂੰ ਲੈਣ ਆਇਆ ਸੀ। ਕਰਨਵੀਰ ਰੋਹਨ ਨਾਲ ਅਗਲੀ ਸੀਟ ਤੇ ਬੈਠ ਗਿਆ। ਗੱਡੀ ਇੱਕ ਵੱਡੇ ਬੰਗਲੇ ਅੱਗੇ ਰੁਕੀ, ਕਿਸੇ ਮਹਿਲ ਵਰਗਾ, ਜਿਸ ਜੇਕਰ ਕੋਈ ਆਮ ਬੰਦਾ ਗਵਾਚ ਜਾਵੇ ਤਾਂ ਹਫ਼ਤਾ ਲੱਗ ਜਾਵੇ ਲੱਭਣ ਤੇ। ਕਰਨਵੀਰ ਨੇ ਰੋਹਨ ਦੇ ਮਗਰ ਮਗਰ ਅੰਦਰ ਪ੍ਰਵੇਸ਼ ਕੀਤਾ। ਛੱਤ ਦੇ ਵਿਚਕਾਰ ਇੱਕ ਵੱਡਾ ਝੂਮਰ ਲਟਕ ਰਿਹਾ ਸੀ, ਪਰ ਇੱਕ ਗੱਲ ਨੋਟ ਕਰਿਓ, ਜਦੋਂ ਕੋਈ ਮੱਧ ਵਰਗੀ ਬੰਦਾ ਐਡੇ ਵੱਡੇ ਘਰ ਜਾਂਦਾ, ਉਹ ਆਸੇ-ਪਾਸੇ ਨਿਗਾਹ ਘੱਟ ਮਾਰਦਾ ਤੇ ਜ਼ਮੀਨ ਤੇ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਇਹ ਭਾਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।